ਟਿਪ ਟਿਪ ਕਰਕੇ ਹੋ ਰਹੀ ਇਹ ਵਰਖਾ ਕਿਸੇ ਲਈ ਖੁਸ਼ੀ ਤੇ ਸੁੱਖ ਦਾ ਸਾਹ ਲੈ ਕੇ ਆਈ ਹੈ। ਇਹ ਸ਼ਖਸ ਹੈ ਸੂਬੇ ਦਾ ਕਿਸਾਨ, ਜੋ ਇਸ ਵਰਖਾ ਨੂੰ ਵੇਖ ਕੇ ਮਨ ਹੀ ਮਨ 'ਚ ਖੁਸ਼ ਹੋ ਰਿਹਾ, ਕਿਉਂਕਿ ਇਸ ਵਾਰ ਮੌਨਸੂਨ ਦੇਰੀ ਦੇ ਨਾਲ ਆਉਣ ਕਰਕੇ ਕਿਸਾਨ ਬੜੇ ਹੀ ਨਾਰਾਜ਼ ਸਨ। ਬੀਤੀ ਰਾਤ ਮੌਨਸੂਨ ਨੇ ਸੂਬੇ ਵਿੱਚ ਦਸਤਕ ਦਿੱਤੀ ਹੈ। ਇਸ ਮੌਨਸੂਨ ਦਾ ਕਿਸਾਨ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਪੰਜਾਬ ਵਿੱਚ ਪਏ ਮੀਂਹ ਨੇ ਜਿੱਥੇ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਲਗਾ ਦਿੱਤੀਆਂ ਨੇ, ਉੱਥੇ ਹੀ ਕਿਸਾਨਾਂ ਨੇ ਵੀ ਸੁੱਖ ਦਾ ਸਾਹ ਲਿਆ। ਦੇਰੀ ਨਾਲ ਹੀ ਸਹੀ, ਪਰ ਮੌਨਸੂਨ ਦੀ ਇਸ ਦਸਤਕ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰ ਦੇਣ ਦੇ ਸੰਕੇਤ ਦਿੱਤੇ ਨੇ।
ਸਾਨੂੰ ਫਾਇਦਾ ਜੀ, ਅਸੀਂ ਨਹੀਂ ਵਿਹਲੇ ਸੀਗੇ, ਹੁਣ ਅਸੀਂ ਕੰਮ ਲੱਗ ਗਏ। ਇੱਕ ਸਾਨੂੰ ਖਰਚਾ ਸੀਗਾ ਬੜਾ ਡੀਜ਼ਲ ਦਾ, ਪਹਿਲਾਂ ਹੀ ਪ੍ਰੋਬਲਮ ਬੜੀ ਹੈ ਨਾ ਡੀਜ਼ਲ ਦੀ, ਤਾਂ ਮਹਿੰਗਾਈ ਦੇਖੋ ਤੁਸੀਂ ਕਿੰਨੀ ਹੈ। ਅੱਜ ਮੀਂਹ ਨੇ ਸਾਨੂੰ ਬੜਾ ਫਾਇਦਾ ਕੀਤਾ।
ਬਾਕੀ ਜਿਹੜੀ ਰਹਿ ਗਈ ਤਾਂ ਉਹ ਆਪ ਲੱਗ ਜੂਗੀ, ਨਹੀਂ ਤਾਂ ਜੇ ਨਾ ਮੀਂਹ ਪੈਂਦਾ ਤਾਂ ਸਾਡੇ ਜਿਹੜੇ ਖੇਤ ਪਏ ਸੀ ਉਹ ਇੱਦਾਂ ਹੀ ਰਹਿਣੇ ਸੀ। ਜਿਹੜੀ ਲੱਗੀ ਵੀ ਉਹ ਵੀ ਨਹੀਂ ਵੈਸੇ ਹੋਣੀ ਸੀ। ਕਿਉਂ? ਜਨਰੇਟਰ ਨਾਲ ਹੁਣ ਤਾਂ ਪਾਣੀ ਪਾਉਂਦਾ ਜ਼ਿਮੀਂਦਾਰ, 2000 ਕੀ ਦਿਹਾੜੀ, ਇੱਕ ਇੱਕ ਕਿੱਲੇ 'ਚ 1.5 ਕਿੱਲੇ 'ਚ ਪਾਣੀ ਫਿਰਦਾ, ਤਾਂ ਦੂਏ ਦਿਨ ਚਾਹੇ 2 ਕਿੱਲੇ 'ਚ 19 ਚਾਹੇ 2000 ਤੇ ਫੇਰ ਪਾ ਦਿਓ। ਹੁਣ ਬਾਰਿਸ਼ ਨਾਲ ਸਮਝ ਲਓ ਕੰਮ ਠੀਕ ਹੋਇਆ।
ਮੀਂਹ ਨਾ ਪੈਣ ਕਾਰਨ ਕਈ ਕਿਸਾਨਾਂ ਦੀ ਝੋਨੇ ਦੀ ਲੁਆਈ ਰਹਿ ਗਈ ਸੀ, ਪਰ ਹੁਣ ਮੀਂਹ ਪੈਣ ਨਾਲ ਕਿਸਾਨ ਬਾਸਮਤੀ ਦੀਆਂ ਕਿਸਮਾਂ ਦੀ ਬਿਜਾਈ ਦੀਆਂ ਤਿਆਰੀਆਂ ਵਿੱਚ ਜੁਟ ਗਏ ਨੇ।
ਹੁਣ ਇਸੀ ਦਾ ਟਾਈਮ ਰਹਿ ਗਿਆ, ਬਾਕੀ ਜਿਹੜੇ ਦੂਏ ਹਾਈਬ੍ਰਿਡ ਮਿਲ ਉਹਨਾਂ ਦਾ ਤਾਂ ਟਾਈਮ ਰਿਹਾ ਨਹੀਂ ਹੈ। ਉਹਦਾ ਹੜ੍ਹ ਹੜ੍ਹ ਦੇ ਦਿਨਾਂ ਦੀ ਵੀ ਹੜ੍ਹ ਹੜ੍ਹ ਵਿੱਚ ਲੱਗ ਗਈ ਤਾਂ ਠੀਕ ਹੈ, ਨਹੀਂ ਤਾਂ ਬਸ ਜਿਹੜੀ ਹੁਣ ਸਾਉਣ ਦੇ ਵਿੱਚ ਲਾ ਰਹੇ ਸਭ ਸਰਬਤੀ ਜਾਂ ਦੂਏ ਸ਼ਬਨਮ ਹੈ ਜਾਂ 11 21 ਇਹ ਲਗਾ ਰਹੇ ਬਸ।
ਮੌਨਸੂਨ ਕਮਜ਼ੋਰ ਹੋਣ ਕਾਰਨ ਹਰੇ ਚਾਰੇ ਦੀ ਫਸਲ ਵੀ ਸੁੱਕ ਰਹੀ ਸੀ, ਜਿਸ ਨਾਲ ਡੇਅਰੀ ਦਾ ਕਿੱਤਾ ਕਰਨ ਵਾਲੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਸਨ। ਪਰ ਹੁਣ ਮੀਂਹ ਪੈਣ ਨਾਲ ਕਿਸਾਨਾਂ ਦੇ ਹਰੇ ਚਾਰੇ ਦੀਆਂ ਫਸਲਾਂ ਵਧਣ ਫੁੱਲਣ ਲੱਗ ਜਾਣਗੀਆਂ।
ਖਰਚੇ ਤੁਸੀਂ ਐਂ ਦੇਖ ਲਓ ਜੀ, ਜਿਹੜੀ ਹੁਣ ਉੱਪਰਲੀ ਫਸਲ ਹੈਗੀ ਹੈ, ਚਰੀ ਹੈ ਜਾਂ ਮੱਕੀ ਹੈ ਜਾਂ ਬਾਜਰੇ, ਜੇ 2-4 ਦਿਨ ਨਾ ਪੈਂਦਾ ਤਾਂ ਇਹ ਸਭ ਬਿਲਕੁਲ ਹੋ ਜਾਣੀ ਸੀ, ਖਤਮ ਹੋ ਜਾਣੀ ਸੀ। ਹੁਣ ਬੀਜ ਪਾਏ ਚਰੀ ਜਵਾਰ 60-65 ਰੁਪਏ ਲੈ ਕੇ ਪਾਈ ਕਿੱਲੋ, ਜੇ 2-4 ਦਿਨ ਮੀਂਹ ਨਾ ਪੈਂਦਾ ਤਾਂ ਇਹ ਚਰੀ ਮੱਕੀਆਂ ਸਭ ਖਤਮ ਹੋ ਜਾਣੀ ਸੀ। ਹੁਣ ਮੀਂਹ ਪੈ ਗਿਆ ਤਾਂ ਹੁਣ ਆਪਣੀ ਫਸਲ ਵੀ ਠੀਕ ਹੋ ਜਾਏਗੀ।
ਬੀਤੀ ਰਾਤ ਤੋਂ ਪਿਆ ਇਹ ਮੀਂਹ ਜਿੱਥੇ ਝੋਨੇ ਦੀ ਫਸਲ ਦੇ ਲਈ ਅੰਮ੍ਰਿਤ ਦਾ ਕੰਮ ਕਰੇਗਾ, ਉੱਥੇ ਹੀ ਹੋਰ ਸਾਉਣੀ ਦੀਆਂ ਫਸਲਾਂ ਲਈ ਵੀ ਕਾਫੀ ਲਾਹੇਵੰਦ ਸਾਬਤ ਹੋਵੇਗਾ।
ਸਿਰਫ ਝੋਨੇ ਦੀ ਫਸਲ ਨੂੰ ਹੀ ਨਹੀਂ, ਬਲਕਿ ਕਪਾਹ ਦੀ ਫਸਲ ਨੂੰ ਤੇ ਇਹਦੇ ਨਾਲ ਦਾਲਾਂ ਤੇ ਸਬਜ਼ੀਆਂ ਦੀ ਫਸਲ ਨੂੰ ਵੀ ਇਸ ਮੀਂਹ ਦਾ ਕਾਫੀ ਫਾਇਦਾ ਹੋਣਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਕੁਝ ਸਮੇਂ ਤੱਕ ਮੀਂਹ ਹੋਰ ਪੈਣ ਦੀ ਸੰਭਾਵਨਾ ਹੈ, ਜਿਸ ਨਾਲ ਕਿਸਾਨਾਂ ਨੂੰ ਹੋਰ ਰਾਹਤ ਮਿਲੇਗੀ। Sukhwinder Singh, ABP news, Mohali.